ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਤੁਹਾਨੂੰ ਬਾਂਹ ਦੀ ਕਾਟ ਪਾ ਕੇ ਦੱਸਾਂਗੇ। ਦੇਖੋ, ਆਪਣਾ ਕੱਪੜਾ ਚਾਰ ਤਹਿਆਂ ਦੇ ਵਿੱਚ ਫੋਲਡ ਕਰਕੇ ਰੱਖਿਆ ਹੋਇਆ। ਆਪਾਂ ਬਾਂਹ ਦੀ ਕਾਟ ਪਾਉਣ ਦੇ ਲਈ ਆਪਾਂ ਆਪਣੇ ਕਮੀਜ਼ ਦੇ ਫਰੰਟ ਵਾਲੇ ਹਿੱਸੇ ਦਾ ਨਾਪ ਲੈਣਾ ਗਾ, ਠੀਕ ਹੈ ਜੀ। ਫਰੰਟ ਪੱਲੇ ਦੇ ਵਿੱਚ ਆਪਣੇ ਕਾਟ ਪਾਈ ਹੋਈ ਹੈ। ਇੰਨਾ ਹਿੱਸਾ ਦੇਖੋ ਜੀ ਆਪਣਾ ਤੀਰੇ ਵਾਲੀ ਸਿਲਾਈ 'ਚ ਚਲਿਆ ਜਾਂਦਾ। ਇਸ ਤਰ੍ਹਾਂ ਜੀ ਆਪਾਂ ਫਰੰਟ ਵਾਲੇ ਮੋਢੇ ਨੂੰ ਨਾਪ ਲੈਣਾ। ਦੇਖੋ, ਜਿੰਨਾ ਆਪਣਾ ਮੋਢਾ ਆ, ਆਪਣਾ ਮੋਢਾ ਆਇਆ ਦੇਖੋ ਜੀ ਨੌਂ ਇੰਚ, ਨੌਂ ਇੰਚ ਆਪਣਾ ਮੋਢਾ ਆਇਆਗਾ। ਉਹ ਤੋਂ ਆਪਾਂ ਦੇਖੋ, ਆਪਾਂ ਇਹਦੀ ਜਿਹੜੀ ਲੈਂਥ ਹੈਗੀ ਆਪਾਂ ਦੋ ਇੰਚ ਵਧਾ ਕੇ ਲੈਣੀ ਹੁੰਦੀ ਆ ਕੱਪੜੇ ਦੀ ਚੌੜਾਈ, ਠੀਕ ਹੈ ਜੀ। ਕੱਪੜੇ ਦੀ ਚੌੜਾਈ ਦੋ ਇੰਚ ਲਈ ਆ ਆਪਾਂ ਵਧਾ ਕੇ। ਆਪਾਂ ਤਕਰੀਬਨ ਗਿਆਰਾਂ ਬਾਰਾਂ ਇੰਚ ਕੱਪੜੇ ਦੀ ਚੌੜਾਈ ਲਈ ਹੈਗੀ। ਬਾਂਹ ਦੀ ਲੈਂਥ ਜਿੰਨੀ ਤੁਹਾਡੀ ਬਾਂਹ ਤਿਆਰ ਆ ਉਸ ਤੋਂ ਤੁਸੀਂ ਤਿੰਨ ਇੰਚ ਐਕਸਟਰਾ ਲੈਣੀ ਆ। ਜਿੱਦਾਂ ਆਪਣੀ ਸੋਲਾਂ ਇੰਚ ਬਾਂਹ ਤਿਆਰ ਆ, ਆਪਾਂ ਵੀਹ ਇੰਚ ਤੇ ਬਾਂਹ ਦੀ ਕਟਿੰਗ ਕੀਤੀ ਹੈਗੀ ਲੰਬਾਈ ਦੇ ਵਿੱਚ। ਹੁਣ ਦੇਖੋ, ਆਪਾਂ ਚਾਰੇ ਤਹਿਆਂ ਬਰਾਬਰ ਕਰਕੇ ਇਹਨਾਂ ਦੀ ਵਾਧ ਘਾਟ ਕੱਢਤੀ। ਇਸ ਤਰ੍ਹਾਂ ਜੀ ਬਿਲਕੁਲ ਬਰਾਬਰ ਕਰ ਲੈਣੀਆਂ ਨੇ ਆਪਾਂ ਚਾਰੇ ਤਹਿਆਂ ਇਸ ਤਰ੍ਹਾਂ। ਹੁਣ ਦੇਖੋ, ਆਪਣਾ ਮੋਢਾ ਸੀਗਾ ਨੌਂ ਇੰਚ ਆਪਣਾ ਮੋਢਾ ਸੀ, ਆਪਾਂ ਅੱਧਾ ਇੰਚ ਘਟਾ ਕੇ ਨਿਸ਼ਾਨ ਲਾਉਣਾ ਜੀ। ਸਾਢੇ ਅੱਠ ਇੰਚ ਤੇ ਨਿਸ਼ਾਨ ਲਾਵਾਂਗੇ ਆਪਾਂ ਤੇ ਨੀਚੇ ਨੂੰ ਆਪਾਂ ਹਰ ਇੱਕ ਸਾਈਜ਼ ਦੇ ਵਿੱਚ ਤਿੰਨ ਇੰਚ ਡਾਊਨ ਕਰ ਲੈਣਾ ਇਸ ਤਰ੍ਹਾਂ। ਉੱਪਰ ਇੱਕ ਨਿਸ਼ਾਨ ਲਾਵਾਂਗੇ ਜੀ ਆਪਾਂ ਢਾਈ ਇੰਚ ਤੇ, ਤੇ ਦੋਵਾਂ ਨੂੰ ਆਪਾਂ ਦੇਖੋ ਜੀ ਇਸ ਤਰ੍ਹਾਂ ਆਪਸ ਦੇ ਵਿੱਚ ਮਿਲਾ ਲੈਣਾਗਾ। ਇਸ ਤਰ੍ਹਾਂ ਮਿਲਾ ਕੇ ਦੇਖੋ ਹੁਣ ਨੌਂ ਹੋ ਗਿਆ। ਇਸ ਤਰ੍ਹਾਂ ਆਪਣੀ ਬਾਂਹ ਦਾ ਮੋਢਾ ਪੂਰਾ ਹੋ ਗਿਆ। ਜਦੋਂ ਇਸ ਤਰ੍ਹਾਂ ਨਾਪਾਂਗੇ ਤਾਂ ਸਾਢੇ ਅੱਠ ਹੋ ਜਾਊਗਾ। ਹੁਣ ਜੀ ਆਪਾਂ ਇਸ ਤਰ੍ਹਾਂ ਇੰਚੀ ਟੇਪ ਨੂੰ ਫੋਲਡ ਕਰਕੇ ਇੱਥੇ ਤੱਕ ਇੱਦਾਂ ਹਾਫ ਕਰ ਲੈਣਾ ਤੇ ਅੱਧਾ ਅੱਧਾ ਇੰਚ ਦੋਵੇਂ ਪਾਸੇ ਨਿਸ਼ਾਨ ਲਾ ਲੈਣੇ ਨੇ, ਕਿਉਂਕਿ ਆਪਾਂ ਇਹ ਦੋ ਇੱਕ ਇੰਚ ਹੋ ਗਿਆ। ਆਪਾਂ ਇੱਕ ਇੰਚ ਦੀ ਕਾਟ ਤਾਂ ਪਾਈ ਆ ਕਿਉਂਕਿ ਆਪਾਂ ਕਮੀਜ਼ ਦੇ ਮੋਢੇ ਦੇ ਵਿੱਚ ਵੀ ਇੱਕ ਇੰਚ ਦੀ ਕਾਟ ਪਾਈ ਹੈਗੀ। ਇਸ ਤਰ੍ਹਾਂ ਦੇਖੋ ਜੀ ਆਪਾਂ ਗਲਾਈ ਦੇ ਦੇਣੀ ਆ। ਇੱਥੋਂ ਆਪਾਂ ਬਿਲਕੁਲ ਗੋਲ ਕਰਨਾ, ਇੱਥੋਂ ਤਿੱਖਾ ਨਹੀਂ ਰੱਖਣਾ ਹੈਗਾ ਆਪਾਂ, ਇਹ ਇੱਥੋਂ ਇਸ ਤਰ੍ਹਾਂ ਗਲਾਈ ਪਾ ਦੇਣੀ ਆ। ਹੁਣ ਆਪਾਂ ਦੇਖੋ ਜੀ ਕਰ ਲੈਣੀ ਆ ਆਪਣੀ ਬਾਂਹ ਦੀ ਕਟਿੰਗ। ਬਾਂਹ ਦੇ ਦੇਖੋ ਜਦੋਂ ਆਪਾਂ ਕੱਪੜਾ ਰੱਖਣਾ ਤਾਂ ਉਲਟਾ ਪਾਸਾ ਹੋਵੇ ਚਾਹੇ ਕੱਪੜੇ ਦਾ ਚਾਹੇ ਸਿੱਧਾ ਪਾਸਾ, ਉਹ ਆਪਸ ਦੇ ਵਿੱਚ ਜੁੜਿਆ ਹੋਣਾ ਚਾਹੀਦਾ। ਇਸ ਤਰ੍ਹਾਂ ਬਾਂਹ ਦੀ ਕਟਿੰਗ ਕਰਨ ਦੇ ਨਾਲ ਬਾਂਹ ਨੂੰ ਕਮੀਜ਼ ਨਾਲ ਜੋੜਨ ਸਮੇਂ ਕਦੇ ਵੀ ਬਾਂਹ ਦਾ ਜਾਂ ਮੋਢੇ ਦਾ ਕੱਪੜਾ ਵੱਧਦਾ ਘੱਟਦਾ ਨਹੀਂ ਹੈਗਾ, ਬਾਂਹ ਦੇ ਵਿੱਚ ਬਲ ਨਹੀਂ ਪੈਂਦੇ, ਝੋਲ ਨਹੀਂ ਆਉਂਦਾ। ਹੁਣ ਆਪਾਂ ਦੋ ਪੱਲੇ ਨੀਚੇ ਛੱਡ ਕੇ ਦੋ ਪੱਲੇ ਚੱਕ ਕੇ ਉਹਦੇ ਵਿੱਚ ਫਰੰਟ ਵਾਲੀ ਪਾ ਦੇਣੀ ਹੈ ਜੀ ਇਸ ਤਰ੍ਹਾਂ ਕਾਟ। ਆ ਜੀ ਆਪਣੀ ਬਾਂਹ ਦੀ ਗਲਾਈ ਪੈ ਗਈ। ਇਸ ਤਰ੍ਹਾਂ ਆਪਾਂ ਬਹੁਤ ਹੀ ਸੌਖੇ ਤਰੀਕੇ ਦੇ ਨਾਲ ਆਪਣੀ ਬਾਂਹ ਦੀ ਗਲਾਈ ਪਾ ਸਕਦੇ ਆਂਗੇ। ਧੰਨਵਾਦ।